ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਹੈ ਜੀ ਰਸ ਰੰਗ। ਕਹਾਣੀਕਾਰ ਨੇ ਜਤਿੰਦਰ ਹਾਂਸ। ਦੁਨੀਆ ਐਵੇਂ ਕਹੀ ਜਾਂਦੀ ਆ, ਤੀਵੀਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ, ਉਦੋਂ ਕੰਮ ਕਰਦੀ ਆ ਜਦੋਂ ਉਹਦੀ ਗਿੱਚੀ ਤੇ ਥਪੇੜਾ ਪਵੇ। ਪਰ ਮੈਂ ਤਾਂ ਕਹਿਣਾ, ਇੱਕ ਸਿਰੇ ਦੇ ਕਮਲੇ ਬੰਦੇ ਨੂੰ ਜਿੰਨੀ ਕੁ ਅਕਲ ਹੁੰਦੀ ਆ ਨਾ, ਤੀਵੀਂ ਨੂੰ ਤਾਂ ਓਨੀ ਵੀ ਨਹੀਂ ਹੁੰਦੀ। ਬਹੁਤੇ ਸਿਧਾਰੇ ਸਮਝਦੇ ਆ ਫੋਰਡ ਛੜਾ, ਉਹਨੂੰ ਬਾਰਾਂ ਤਾਲੀਆਂ ਤੀਵੀਆਂ ਦੇ ਚਲਿੱਤਰਾਂ ਦਾ ਭੋਰਾ ਪਤਾ ਨਹੀਂ। ਤੀਵੀਆਂ ਦੇ ਜਿਹੜੇ ਚਲਿੱਤਰਾਂ ਨੂੰ ਮੈਂ ਜਾਣਦਾ, ਬਸ ਮੈਂ ਹੀ ਜਾਣਦਾ। ਵਿਆਹ ਤਾਂ ਉਹ ਲੱਡੂ ਆ, ਜਿਹੜਾ ਨਹੀਂ ਖਾਂਦਾ ਉਹ ਨਰਕ ਭੋਗਦਾ, ਜਿਹੜਾ ਖਾਂਦਾ ਉਹ ਕੁੰਭੀ ਨਰਕ ਭੋਗਦਾ। ਪਰ ਮੈਂ ਵਿਆਹ ਦੀ ਨਹੀਂ, ਪਹਿਲੀ ਰਾਤ ਦੀ ਗੱਲ ਦੱਸਦਾ, ਜਿਹਨੂੰ ਦੁਨੀਆ ਮੁਕਲਾਵੇ ਵਾਲੀ ਰਾਤ ਕਹਿੰਦੀ ਆ। ਦੁਨੀਆ ਜਿਹਨੂੰ ਮੁਕਲਾਵੇ ਵਾਲੀ ਰਾਤ ਕਹਿੰਦੀ ਆ ਨਾ, ਮੈਂ ਉਸ ਨੂੰ ਬਲਾਤਕਾਰ ਕਹਿਣਾ। ਮੇਰੇ ਲਈ ਇਹ ਬਹੁਤ ਵਧੀਆ ਗੱਲ ਆ ਬਈ ਦੁਨੀਆ ਨੂੰ ਇਹ ਨਹੀਂ ਪਤਾ ਬਈ ਮੇਰਾ ਵਿਆਹ ਵੀ ਹੋਇਆ। ਉਹ ਮੈਨੂੰ ਛੜਾ ਸਮਝਦੇ ਨੇ। ਜਿਨ੍ਹਾਂ ਨੂੰ ਪਤਾ ਵੀ ਮੈਂ ਵਿਆਹਿਆ ਹੋਇਆ ਸੀ, ਉਹ ਮੈਨੂੰ ਇਉਂ ਦੇਖਦੇ ਨੇ ਜਿਵੇਂ ਲੋਕ ਸਰੀਰ ਵੇਚਣ ਵਾਲੀ ਤੀਵੀਂ ਨੂੰ ਦੇਖਦੇ ਹੁੰਦੇ ਨੇ। ਕਈ ਤਾਂ ਹੁਣ ਤੱਕ ਮਿਹਣੇ ਮਾਰ ਦਿੰਦੇ ਨੇ, ਬੋਲਣ ਨੂੰ ਮਰਦਾ, ਤੀਵੀਂ ਸਾਂਭਣ ਜੋਗਾ ਤੂੰ ਹੈ ਨਹੀਂ। ਜਦੋਂ ਅਜੇ ਮੈਂ ਛੋਟਾ ਸੀ ਨਾ, ਅਸੀਂ ਫੋਰਡ ਟਰੈਕਟਰ ਲੈਣ ਦੀ ਸਲਾਹ ਬਣਾਈ। ਨਿਆਣ ਮੱਤ ਮੇਰਾ ਚਾਅ ਨਾ ਚੁੱਕਿਆ ਗਿਆ। ਮੈਂ ਸਾਰੇ ਪਿੰਡ 'ਚ ਦੱਸਦਾ ਫਿਰਾਂ ਕਿ ਅਸੀਂ ਫੋਰਡ ਟਰੈਕਟਰ ਲੈਣਾ। ਟਰੈਕਟਰ ਤਾਂ ਬਾਪੂ ਨੇ ਇੰਟਰ ਲੈ ਲਿਆ, ਪਰ ਲੋਕਾਂ ਨੇ ਮੇਰਾ ਨਾਮ ਫੋਰਡ ਰੱਖ ਦਿੱਤਾ। ਜਦੋਂ ਮੈਂ ਜਵਾਨੀ 'ਚ ਪੈਰ ਧਰਿਆ, ਸਾਰਾ ਪਰਿਵਾਰ, ਸਾਕ ਸੰਬੰਧੀ ਸਾਰੇ ਜਣੇ ਮੇਰੇ ਤੇ ਵਿਆਹ ਕਰਾਉਣ ਲਈ ਜ਼ੋਰ ਪਾਉਣ ਲੱਗੇ, ਜਿਵੇਂ ਵਿਆਹ ਨਾ ਹੋ ਗਿਆ ਮਤਾਹ ਹੋ ਗਿਆ। ਮੈਂ ਵਿਆਹ ਲਈ ਮੰਨਦਾ ਹੀ ਨਹੀਂ ਸੀ। ਕੀ ਲੈਣਾ ਇਹਨਾਂ ਝੰਜਟਾਂ ਤੋਂ, ਕੱਢਣ ਪਾਉਣ ਨੂੰ ਇਹ ਕੰਮ 'ਚ ਕੁਝ ਹੈ ਤਾਂ ਹੈ ਨਹੀਂ। ਖੁੰਬੀ ਨਰਕ ਭੋਗਣ ਨਾਲੋਂ ਬੰਦਾ ਨਰਕ ਭੋਗ ਲਵੇ। ਪਰ ਇਹ ਲੋਕ ਕਿਸੇ ਨੂੰ ਸੁਖੀ ਨਹੀਂ ਦੇਖ ਸਕਦੇ। ਇਹ ਸੋਚਦੇ ਨੇ ਵੀ ਜਿਹੜੇ ਖੂਹ 'ਚ ਅਸੀਂ ਡਿੱਗੇ ਹਾਂ, ਹੋਰ ਵੀ ਡਿੱਗਣ। ਉਹਨਾਂ ਨੂੰ ਕੋਈ ਪੁੱਛੇ ਬਈ ਜਿਨ੍ਹਾਂ ਨੇ ਵਿਆਹ ਕਰਵਾ ਲਏ, ਉਹਨਾਂ ਨੇ ਕਿਹੜੇ ਕਿਲੇ ਸਰ ਕਰ ਲਏ। ਜਦੋਂ ਸਾਰੇ ਲੋਕਾਂ ਨੇ ਮੇਰੇ ਨੱਕ 'ਚ ਦਮ ਕਰਤਾ, ਅਖੇ ਕਰਨੈਲ ਸਿਉਂ ਦੇ ਕੱਲਾ ਮੁੰਡਾ ਹੈ, ਵੰਸ਼ ਵੀ ਅੱਗੇ ਚਲਾਉਣਾ, ਵਰਗੀਆਂ ਦਲੀਲਾਂ ਦੇਣ ਲੱਗੇ, ਤਾਂ ਮੈਂ ਸਾਫ਼ ਕਹਿ ਦਿੱਤਾ ਕਿ ਮੈਂ ਸੁਨੱਖੀ ਤੀਵੀਂ ਨਾਲ ਵਿਆਹ ਨਹੀਂ ਕਰਾਉਣਾ। ਸਾਰੇ ਮੇਰੀ ਅਕਲ ਤੇ ਹੈਰਾਨ। ਪਹਿਲਾਂ ਤਾਂ ਕਹਿੰਦਾ ਸੀ ਵਿਆਹ ਨਹੀਂ ਕਰਾਉਣਾ, ਹੁਣ ਕਹਿੰਦਾ ਸੋਹਣੀ ਨਾਲ ਨਹੀਂ ਕਰਾਉਣਾ। ਸਾਰੀ ਦੁਨੀਆ ਸੋਹਣੀਆਂ ਸੁਨੱਖੀਆਂ ਮਗਰ ਭੱਜੀ ਫਿਰਦੀ ਐ, ਇਹ ਜੱਗੋ ਤੇਰਵੀਂ ਕਰ ਰਿਹਾ। ਜਦੋਂ ਉਹ ਪੁੱਛਣ ਤੋਂ ਨਾ ਹਟੇ, ਭਾਈ ਕਾਹਤੋਂ ਨਹੀਂ ਕਰਾਉਣਾ ਸੁਨੱਖੀ ਨਾਲ ਵਿਆਹ? ਉਹ ਗੱਲ ਤਾਂ ਵਿੱਚੋਂ ਹੋਰ ਸੀ, ਪਰ ਮੈਂ ਲੋਕਾਂ ਤੋਂ ਇਹ ਕਹਿ ਕੇ ਖਹਿੜਾ ਛੁਡਾ ਲਿਆ, ਸੋਹਣੀ ਵੱਲ ਲੋਕ ਹੀ ਝਾਕੀ ਜਾਂਦੇ ਨੇ।
ਦੇਖੀ ਜਾਣ ਦੇ, ਲੋਕ ਦੇਖ ਕੇ ਉਹਦਾ ਕੀ ਤੋੜ ਲੈਣਗੇ, ਲੂਲਾਂ ਲਾ ਲੈਣਗੇ। ਉਹ ਆਖਦੇ, ਮੇਰੀਆਂ ਗੱਲਾਂ ਸੁਣ ਕੇ ਮੈਥੋਂ ਪਰੇ ਆਖਦੇ, ਹਿੱਲ ਗਿਆ ਤੂੰ ਤਾਂ। ਜਿਹੜੀ ਕੁੜੀ ਨਾਲ ਮੈਂ ਵਿਆਹ ਕਰਵਾਇਆ, ਉਹ ਸਧਾਰਨ ਸ਼ਕਲ ਸੂਰਤ ਵਾਲੀ ਸੀ। ਲੋਕ ਉਹਨੂੰ ਦੇਖ ਕੇ ਮੈਨੂੰ ਮਖੌਲ ਕਰਨ, ਤੇਰੀ ਤੀਵੀਂ ਦਾ ਮੂੰਹ ਤਾਂ ਐਂ ਆ ਜਿਵੇਂ ਆਟੇ ਦਾ ਪੇੜਾ ਕਰਕੇ ਉੱਤੇ ਮੁੱਕੀ ਮਾਰੀ ਹੁੰਦੀ ਆ। ਮੈਂ ਹੱਸ ਕੇ ਕਹਿ ਦਿੰਦਾ, ਤੀਵੀਂ ਦੇ ਰੰਗ ਰੂਪ ਦਾ ਕੀ ਐ, ਓਨਾ ਚਿਰ 'ਚ ਹੰਢ ਜਾਂਦਾ ਜਿੰਨਾ ਚਿਰ 'ਚ ਜੁੱਤੀ। ਗੱਲ ਤਾਂ ਉਹਦੇ ਗੁਣਾਂ ਦੀ ਹੁੰਦੀ ਐ। ਹਾਂ ਸੱਚ, ਆਪਾਂ ਤਾਂ ਪਹਿਲੀ ਰਾਤ ਵਾਲੀ ਗੱਲ ਕਰਦੇ ਸੀ। ਦੁਨੀਆ ਜਿਹਨੂੰ ਮੁਕਲਾਵੇ ਵਾਲੀ ਰਾਤ ਕਹਿੰਦੀ ਆ, ਮੈਂ ਉਹਨੂੰ ਬਲਾਤਕਾਰ ਕਹਿਨਾਂ। ਜਿਹੜੀ ਇੱਜ਼ਤ ਨੂੰ ਤੀਵੀਂ ਸਾਰੀ ਉਮਰ ਸਾਂਭ-ਸਾਂਭ ਕੇ ਰੱਖਦੀ ਆ, ਉਸ ਬੰਦੇ ਲਈ ਜਿਹਨੇ ਉਹਦੇ ਸਿਰ ਦਾ ਸਾਈਂ ਬਣਨਾ, ਜੰਮਦੀ ਕੁੜੀ ਦੀ ਰਾਖੀ ਤਾਂ ਸ਼ੁਰੂ ਹੋ ਜਾਂਦੀ ਆ। ਕੁੜੀ ਦਾ ਪਰਿਵਾਰ ਇਸੇ ਫਿਕਰ 'ਚ ਰਹਿੰਦਾ, ਕਿਤੇ ਸਾਡੀ ਪੱਗ ਨਾ ਰੁਲ ਜੇ, ਕਿਤੇ ਸਾਡੀ ਪੱਗ ਨੂੰ ਦਾਗ ਨਾ ਲੱਗ ਜੇ। ਮਾਪੇ ਕੁੜੀ ਨੂੰ ਹਮੇਸ਼ਾ ਸਿਆਣੀ ਬਣ ਕੇ ਰਹਿਣ ਦੇ ਉਪਦੇਸ਼ ਦਿੰਦੇ ਨੇ। ਉਹੀ ਇੱਜ਼ਤ ਮੇਰੇ ਵਰਗਿਆਂ ਨੂੰ ਵਿਆਹ ਕਰਵਾ ਕੇ ਲੁੱਟਣ ਦਾ ਹੱਕ ਮਿਲ ਜਾਂਦਾ। ਜਿਸ ਇਨਸਾਨ ਨੂੰ ਉਹ ਪਹਿਲਾਂ ਕਦੇ ਵੀ ਨਹੀਂ ਮਿਲੀ ਹੁੰਦੀ, ਜਿਹਨੂੰ ਭੋਰਾ ਵੀ ਜਾਣਦੀ ਨਹੀਂ ਹੁੰਦੀ, ਉਹੀ ਇੱਜ਼ਤ ਲੁੱਟਦਾ। ਦੱਸੋ, ਬਲਾਤਕਾਰ ਨਾ ਹੋਇਆ ਤਾਂ ਕੀ ਹੋਇਆ? ਰਾਤ ਨੂੰ ਜਦੋਂ ਮੈਂ ਚਾਰ ਪੈੱਗ ਪੀ ਕੇ ਲੇਰਾ ਜਿਹਾ ਹੋ ਕੇ ਕਮਰੇ 'ਚ ਗਿਆ ਤਾਂ ਮੇਰੀ ਪਤਨੀ ਅਮਨ ਬੈੱਡ 'ਤੇ ਘੁੰਡ ਕੱਢੀ ਬੈਠੀ। ਮੁਕਲਾਵੇ ਵਾਲੀ ਰਾਤ ਨੂੰ ਡਰ ਰਿਹਾ ਸੀ। ਜਿਹੜਾ ਕੰਮ ਬਚਪਨ ਵਿੱਚ ਮਾੜਾ ਸੁਣਦੇ ਆ ਰਹੇ ਹਾਂ, ਜੋ ਇਹਨਾਂ ਕੰਮਾਂ ਪਿੱਛੇ ਫਿਰਦੇ ਨੇ ਉਹਨਾਂ ਨੂੰ ਦੁਨੀਆ ਕੰਜਰ, ਮਾੜੇ, ਘਟੀਆ ਕਹਿੰਦੀ ਆ, ਉਹੀ ਕੰਮ ਕਰਨ ਜਾ ਰਿਹਾ ਅੱਜ ਮੈਂ ਵੀ। ਮੈਂ ਬਹੁਤ ਦੁਚਿੱਤੀ ਵਿੱਚ ਹਾਂ। ਅਮਨ ਲਾਲ ਕੱਪੜਿਆਂ 'ਚ ਲਿਪਟੀ ਬੈੱਡ ਦੇ ਇੱਕ ਖੂੰਜੇ 'ਤੇ ਬੈਠੀ ਸੀ। ਮੇਰੇ ਆਉਣ ਤੋਂ ਪਹਿਲਾਂ ਸ਼ਾਇਦ ਪਈ ਸੀ ਤੇ ਹੁਣ ਉੱਠ ਕੇ ਬੈਠੀ ਸੀ। ਮੈਂ ਇਹਦੇ ਨਾਲ ਕੀ ਗੱਲ ਕਰਾਂ? ਮੈਂ ਦਿਮਾਗ 'ਤੇ ਪੂਰਾ ਜ਼ੋਰ ਪਾ ਰਿਹਾ ਸੀ, ਪਰ ਕੋਈ ਸ਼ਬਦ ਨਹੀਂ ਸੀ ਔੜ ਰਿਹਾ। ਮੈਂ ਕੰਬਦੇ ਹੱਥਾਂ ਨਾਲ ਅਮਨ ਦਾ ਘੁੰਡ ਚੁੱਕਿਆ, ਜਿਵੇਂ ਬਹੁਤ ਵੱਡਾ ਪਾਪ ਕਰਨ ਜਾ ਰਿਹਾ ਹੋਵਾਂ। ਉਹ ਅਜੇ ਹੁਣੇ ਹੀ ਮੈਨੂੰ ਜਾਣਨ ਲੱਗੀ ਸੀ, ਮੈਨੂੰ ਸਮਝਣ ਲਈ ਉਹਦੀ ਸਾਰੀ ਉਮਰ ਲੰਘ ਜਾਣੀ ਸੀ। ਉਹ ਪਹਿਲਾਂ ਹੀ ਇਕੱਠੀ ਜਿਹੀ ਹੋਈ ਬੈਠੀ ਸੀ। ਘੁੰਡ ਚੁੱਕਣ 'ਤੇ ਹੋਰ ਘਬਰਾ ਗਈ। ਘੁੰਡ ਵੀ ਉਹਨੇ ਐਵੇਂ ਨਾਂ ਦਾ ਹੀ ਕੱਢਿਆ ਹੋਇਆ ਸੀ, ਬਸ ਪਿਛਾਂਹ ਨੂੰ ਚੁੰਨੀ ਹੀ ਸਰਕਾਉਣੀ ਸੀ। ਉਹਦੇ ਮੂੰਹ 'ਤੇ ਸ਼ਰਮ ਤੇ ਸਹਿਮ ਸੀ। ਉਹਦਾ ਮੇਕਅਪ ਨਾਲ ਲੱਥ-ਪੱਥ ਮੂੰਹ ਹੋਰ ਵੀ ਕਰੂਪ ਜਿਹਾ ਲੱਗਿਆ। ਉਹਨੇ ਪਲਕਾਂ ਚੁੱਕੀਆਂ, ਫੇਰ ਝੁਕਾ ਲਈਆਂ, ਨਾਲ ਹੀ ਨੀਵੀਂ ਪਾ ਲਈ। ਮੈਨੂੰ ਉਹਦੀਆਂ ਅੱਖਾਂ 'ਚ ਡਰ ਦਿਖਿਆ, ਜਿਵੇਂ ਉਹ ਬੱਕਰਾ ਹੋਵੇ, ਮੈਂ ਕਸਾਈ ਹੋਵਾਂ। ਮੇਰਾ ਮਨ ਤਰਸ ਨਾਲ ਪਸਿੱਜ ਗਿਆ। ਉਹਦੀਆਂ ਅੱਖਾਂ ਦੇ ਕੋਇਆਂ 'ਚੋਂ ਹੰਝੂ ਵਗ ਕੇ ਉਹਦੇ ਮੋਟੇ-ਮੋਟੇ ਬੁੱਲ੍ਹਾਂ 'ਤੇ ਆ ਗਏ। ਮੈਂ ਉਸੇ ਵੇਲੇ ਬਹੁਤ ਬੜਾ ਫੈਸਲਾ ਲਿਆ, ਇਹਦੇ ਨਾਲ ਬਲਾਤਕਾਰ ਨਹੀਂ ਕਰਨਾ।
ਮੈਂ ਦੋਵਾਂ ਹੱਥਾਂ 'ਚ ਉਹਦੇ ਹੱਥ ਲੈ ਕੇ ਪਲੋਸੇ। ਉਹ ਬੋਲੀ, ਮੇਰੇ ਬਹੁਤ ਦਰਦ ਹੁੰਦੀ ਆ, ਮੇਰੀ ਜਾਨ ਨਿਕਲਦੀ ਜਾਂਦੀ ਆ। ਕੀ ਹੋਇਆ? ਮੈਂ ਘਬਰਾ ਕੇ ਪੁੱਛਿਆ। ਉਹ ਕੁਝ ਨਹੀਂ ਬੋਲੀ, ਸਗੋਂ ਸੰਗ ਗਈ। ਫਿਰ ਨੀਵੀਂ ਪਾ ਕੇ ਬੋਲੀ, ਹਰ ਮਹੀਨੇ ਐਵੇਂ ਦਰਦ ਹੁੰਦੀ ਆ। ਅਜੇ ਦਿਨ ਰਹਿੰਦੇ ਸੀ, ਸ਼ਾਇਦ ਤਣਾਅ ਕਰਕੇ ਛੇਤੀ ਹੋਣ ਲੱਗ ਗਿਆ। ਮੈਂ ਪਿੰਡ ਵਾਲੇ ਡਾਕਟਰ ਨੂੰ ਲੈਣ ਭੱਜਿਆ। ਉਹ ਤੋਂ ਟੀਕਾ ਲਵਾਇਆ। ਸਾਡੇ ਘਰ ਠਹਿਰੇ ਹੋਏ ਰਿਸ਼ਤੇਦਾਰ ਡਾਕਟਰ ਨੂੰ ਦੇਖ ਕੇ ਹੱਸਣ ਲੱਗੇ, ਪਹਿਲਾਂ ਵਿਆਹ ਨਹੀਂ ਸੀ ਕਰਵਾਉਂਦਾ, ਹੁਣ ਬਾਹਲਾ ਹੀ ਤੱਤਾ ਨਿਕਲਿਆ। ਸ਼ਰਾਬੀ ਬਾਪੂ ਬਾਹਰਲੀ ਬੈਠਕ 'ਚ ਲਲਕਾਰੇ ਮਾਰਨ ਲੱਗਿਆ। ਮੈਂ ਮਨ 'ਚ ਸੋਚਿਆ, ਚੱਲ ਚੰਗਾ ਹੋਇਆ। ਮੈਂ ਅਮਨ ਦਾ ਹੱਥ ਫੜ ਕੇ ਕਿਹਾ, ਪਹਿਲਾਂ ਆਪਾਂ ਇੱਕ ਦੂਜੇ ਨੂੰ ਸਮਝ ਲਈਏ, ਸਾਡੇ 'ਚ ਪਿਆਰ ਵਰਗਾ ਕੁਝ ਹੋ ਜਾਵੇ, ਪਹਿਲਾਂ ਦਿਲਾਂ ਦੀ ਸਾਂਝ ਹੋ ਜੇ, ਫਿਰ ਸਰੀਰ ਦਾ ਮੇਲ ਹੋ ਜੂ। ਉਹਦਾ ਹੱਥ ਮੇਰੇ ਹੱਥ 'ਚ ਕੰਬਣ ਲੱਗਿਆ। ਉਹਨੇ ਨੀਵੀਂ ਪਾ ਲਈ ਤੇ ਹਾਂ ਵਿੱਚ ਸਿਰ ਹਿਲਾਇਆ। ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਵੀ ਮੇਰੇ ਵਾਂਗ ਸੋਚਦੀ ਆ, ਛੇਤੀ ਮੈਨੂੰ ਸਮਝਣ ਲੱਗ ਜੂਗੀ। ਥੋੜ੍ਹੇ ਚਿਰ ਬਾਅਦ ਉਹਨੇ ਅਜੀਬ ਢੰਗ ਨਾਲ ਮੇਰੇ ਵੱਲ ਵੇਖ ਕੇ ਨੀਵੀਂ ਪਾ ਲਈ, ਜਿਵੇਂ ਉਹਨੂੰ ਮੇਰੀ ਗੱਲ ਦੇਰ ਨਾਲ ਸਮਝ ਆਈ ਹੋਵੇ। ਉਹ ਬੈੱਡ ਦੇ ਇੱਕ ਖੂੰਜੇ ਵੱਲ ਸਰਕ ਗਈ, ਸ਼ਾਇਦ ਮੇਰੇ ਕੋਲੋਂ ਡਰ ਕੇ। ਕੋਈ ਗੱਲ ਸੁਣਾ। ਮੈਂ ਜਾਣਨਾ ਚਾਹੁੰਦਾ ਸੀ ਉਹ ਕਿਵੇਂ ਦੀਆਂ ਗੱਲਾਂ ਕਰਨ ਸੁਣਨ ਦੀ ਸ਼ੌਕੀਨ ਆ, ਉਹਨੂੰ ਕੀ ਪਸੰਦ ਆ। ਉਹ ਚੁੱਪਚਾਪ ਨੀਵੀਂ ਪਾ ਕੇ ਆਪਣੇ ਗੋਟੇ ਲੱਗੀ ਚੁੰਨੀ ਨੂੰ ਆਪਣੀ ਉਂਗਲ 'ਤੇ ਲਪੇਟਦੀ ਰਹੀ, ਜੋ ਕਿ ਲਿਪਟ ਹੀ ਨਹੀਂ ਸੀ ਰਹੀ। ਮੇਰੀਆਂ ਸਾਰੀਆਂ ਗੱਲਾਂ ਦੇ ਜਵਾਬ ਬਸ ਹਾਂ 'ਚ ਸਿਰ ਹਿਲਾ ਕੇ ਦਿੰਦੀ, ਜਿਵੇਂ ਉਹਨੂੰ ਇਹ ਸਿਖਾ ਕੇ ਭੇਜਿਆ ਗਿਆ ਹੋਵੇ। ਮੇਰੇ ਚਾਰ ਪੈਗ ਲੱਗੇ ਹੋਏ ਸੀ। ਮੈਂ ਕਿੱਸਿਆਂ ਕਿਤਾਬਾਂ 'ਚ ਪੜ੍ਹੀਆਂ ਗੱਲਾਂ, ਜਿਨ੍ਹਾਂ ਨੂੰ ਮੈਂ ਸਿਆਣੀਆਂ ਸਮਝਦਾ ਸੀ, ਉਹਨੂੰ ਸੁਣਾਉਂਦਾ ਰਿਹਾ। ਉਹ ਉਬਾਸੀਆਂ 'ਤੇ ਉਬਾਸੀਆਂ ਲਈ ਜਾਵੇ, ਜਿਵੇਂ ਇਹਨਾਂ ਗੱਲਾਂ 'ਚ ਉਹਦੀ ਕੋਈ ਰੁਚੀ ਨਾ ਹੋਵੇ। ਆਪਾਂ ਸਾਰੀ ਉਮਰ ਇਕੱਠਿਆਂ ਗੁਜ਼ਾਰਨੀ ਆ ਨਾ, ਮੈਂ ਕਿਹਾ। ਉਹਨੇ ਹਾਂ 'ਚ ਸਿਰ ਹਿਲਾਇਆ। ਮੈਂ ਬੋਲਦਾ ਗਿਆ, ਉਹ ਸੁਣਦੀ ਗਈ। ਸਵੇਰ ਹੋਣ ਵਾਲੀ ਹੋ ਗਈ। ਇਹਨਾਂ ਕੰਮਾਂ ਨੂੰ ਸਾਰੀ ਉਮਰ ਪਈ ਆ, ਹੁਣ ਤੂੰ ਸੌ ਜਾ। ਇਹ ਗੱਲ ਮੇਰੇ ਤੋਂ ਉਹਨੂੰ ਕਹੀ ਨਾ ਗਈ। ਉਹ ਸੌ ਗਈ ਸੀ। ਮੈਂ ਉਹ 'ਤੇ ਲੱਤ ਰੱਖ ਕੇ ਪੈ ਗਿਆ, ਜਿਵੇਂ ਕਹਿਣਾ ਚਾਹੁੰਦਾ ਹੋਵਾਂ, ਬੰਦੇ ਅੰਦਰ ਜਿਹੜਾ ਰਾਖਸ਼ ਹੁੰਦਾ, ਦੇਖ ਮੇਰਾ ਉਹ 'ਤੇ ਕਾਬੂ ਆ। ਥੋੜ੍ਹੀ ਦੇਰ ਬਾਅਦ ਉਸੇ ਤਰ੍ਹਾਂ ਪਈ ਰਹੀ। ਫਿਰ ਉਹਨੇ ਮੇਰੀ ਲੱਤ ਦਾ ਵਾਧੂ ਭਾਰ ਹੌਲੀ ਜਿਹੀ ਲਾਹ ਦਿੱਤਾ ਤੇ ਪਰ੍ਹਾਂ ਨੂੰ ਸਰਕ ਕੇ ਪੈ ਗਈ। ਅਗਲੀ ਰਾਤ ਮੈਂ ਬਾਹਲਾ ਸ਼ਰਾਬੀ ਹੋ ਗਿਆ। ਉਹ ਤੋਂ ਅਗਲੀ ਰਾਤ ਰਿਸ਼ਤੇਦਾਰੀਆਂ 'ਚੋਂ ਆਏ ਹੋਏ ਜਵਾਕ ਸਾਡੇ ਵਿਚਾਲੇ ਪੈ ਗਏ। ਤਿੰਨ ਰਾਤਾਂ ਉਵੇਂ ਹੀ ਲੰਘ ਗਈਆਂ। ਹੁਣ ਅਮਨ ਐਨੀ ਡਰੀ ਸਹਿਮੀ ਨਹੀਂ ਸੀ। ਮੈਨੂੰ ਲੱਗਣ ਲੱਗਾ ਉਹ ਸਾਡੇ ਵਿੱਚ ਸਭ ਕੁਝ ਠੀਕ ਹੋਣ ਵਾਲਾ, ਛੇਤੀ ਅਸੀਂ ਪਤੀ ਪਤਨੀ ਵਾਂਗ ਰਹਾਂਗੇ।
ਉਸ ਦਿਨ ਬਾਪੂ ਤੇ ਮਾਂ ਕਿਸੇ ਦੇ ਵਿਆਹ 'ਤੇ ਗਏ ਹੋਏ ਸੀ, ਅਜੇ ਮੁੜੇ ਨਹੀਂ ਸੀ। ਅਮਨ ਗੁਸਲਖਾਨੇ 'ਚੋਂ ਨਹਾ ਰਹੀ ਸੀ। ਮੈਂ ਬਾਹਰ ਖੁਰਲੀ 'ਚ ਪਸ਼ੂਆਂ ਨੂੰ ਤੂੜੀ ਸੁੱਟ ਰਿਹਾ ਸੀ। ਅਮਨ ਨੇ ਚੀਕ ਮਾਰੀ, ਮੈਂ ਡਰ ਗਿਆ। ਤੂੜੀ ਵਾਲਾ ਟੋਕਰਾ ਸੁੱਟ ਕੇ ਕਮਰੇ ਵੱਲ ਭੱਜਿਆ। ਕੁਦਰਤੀ ਅਮਨ ਨੇ ਅੰਦਰੋਂ ਕੁੰਡੀ ਨਹੀਂ ਸੀ ਲਾਈ। ਮੈਂ ਦੇਖਿਆ ਉਹ ਬੇਹੋਸ਼ ਪਈ ਸੀ, ਅਲਫ਼ ਨੰਗੀ। ਮੈਂ ਉਹਨੂੰ ਲੱਤਾਂ ਤੋਂ ਸਿਰ ਹੇਠ ਬਾਹਾਂ 'ਤੇ ਚੁੱਕ ਕੇ ਬੈੱਡ 'ਤੇ ਪਾ ਲਿਆ। ਨਾ ਸਮਝ ਲੱਗੇ ਕਿ ਹੁਣ ਕੀ ਕਰਾਂ। ਗੁਸਲਖਾਨੇ 'ਚ ਜਾਵਾਂ ਤੇ ਲਿਆ ਕੇ ਇਹਦੇ ਕੱਪੜੇ ਪਾਵਾਂ। ਮੈਂ ਦੇਖਿਆ ਕਿ ਉਹ ਖੱਬੀ ਅੱਖ ਥੋੜ੍ਹੀ ਜਿਹੀ ਖੋਲ੍ਹ ਕੇ ਮੈਨੂੰ ਦੇਖ ਰਹੀ ਸੀ। ਮਚਲੀ ਆ, ਇਹ ਸੋਚ ਕੇ ਮੈਂ ਥੋੜ੍ਹਾ ਪਿੱਛੇ ਹਟ ਗਿਆ। ਉਹ ਬਿਨਾਂ ਕੱਪੜਿਆਂ ਤੇ ਬੈੱਡ 'ਤੇ ਪਈ, ਜਿਵੇਂ ਮੀਟ ਦੀ ਦੁਕਾਨ 'ਤੇ ਮੁਰਗੇ ਦੇ ਖੰਭ ਲਾਹ ਕੇ ਰੱਖਿਆ ਹੁੰਦਾ। ਮੈਨੂੰ ਬਹੁਤ ਘਿਰਣਾ ਜਿਹੀ ਆਈ। ਤੀਵੀਂ ਤਾਂ ਕੱਪੜਿਆਂ ਨਾਲ ਹੀ ਚੰਗੀ ਲੱਗਦੀ ਆ। ਮੈਂ ਗੁਸਲਖਾਨੇ ਵਿੱਚ ਉਹਦੇ ਕੱਪੜੇ ਲਿਆ ਕੇ ਉਹਦੇ ਕੋਲ ਰੱਖ ਦਿੱਤੇ। ਉਹਨੇ ਡੂੰਘਾ ਹੌਕਾ ਭਰਿਆ, ਅੱਖਾਂ ਭਰੀਆਂ, ਉੱਠ ਕੇ ਕੱਪੜੇ ਪਾਉਣ ਲੱਗੀ। ਮੈਨੂੰ ਲੱਗਾ ਜਿਵੇਂ ਉਹਨੇ ਮੇਰੇ ਵੱਲ ਘਿਰਣਾ ਨਾਲ ਦੇਖਿਆ ਹੋਵੇ। ਉਹ ਕੱਪੜੇ ਚੁੱਕ ਕੇ ਗੁਸਲਖਾਨੇ ਵੱਲ ਨੂੰ ਤੁਰ ਪਈ। ਕਾਫ਼ੀ ਸਮੇਂ ਬਾਅਦ ਆਈ, ਸ਼ਾਇਦ ਰੁਕ ਹੀ ਆਈ ਸੀ। ਕਹਿੰਦੀ, ਮੇਰੇ 'ਚ ਪੌਣ ਆ ਗਈ ਤੀ, ਕਦੇ-ਕਦੇ ਉਹ ਮੇਰੀਆਂ ਲੱਤਾਂ ਘੁੱਟਣ ਲੱਗਦੀ। ਕਿੰਨਾ ਕੰਮ ਕਰਦੇ ਹੋ ਤੁਸੀਂ? ਸਾਰੇ ਡੰਗਰਾਂ ਦਾ ਹਰਾ, ਪੱਠੇ, ਫਿਰ ਖੇਤਾਂ 'ਚ ਕੰਮ ਕਰਕੇ ਥੱਕ ਜਾਂਦੇ ਹੋ ਤੁਸੀਂ। ਬੜੇ ਪਿਆਰ ਨਾਲ ਕਹਿੰਦੀ। ਜਿਸ ਦਿਨ ਅਮਨ ਨੇ ਪੇਕੇ ਜਾਣਾ ਸੀ, ਉਹ ਤੋਂ ਪਹਿਲਾਂ ਦੀ ਰਾਤ ਸੀ। ਦੋ ਕੁ ਪੈਗ ਲਾ ਕੇ ਮੈਂ ਕਾਇਮ ਹੋਇਆ ਫਿਰਾਂ। ਸ਼ਾਮ ਨੂੰ ਉਹਦਾ ਭਰਾ ਆਇਆ, ਬੀਬੀ ਬਿਮਾਰ ਆ, ਦੋ ਕੁ ਦਿਨਾਂ ਤੱਕ ਛੱਡ ਜੂੰਗਾ, ਕਹਿ ਕੇ ਲੈ ਗਿਆ। ਅਮਨ ਪੇਕੇ ਮਿਲਣ ਗਈ, ਮੁੜ ਕੇ ਆਈ ਨਹੀਂ। ਵਿਚੋਲੇ ਰਾਹੀਂ ਪਤਾ ਲੱਗਿਆ ਕਿ ਕੁੜੀ ਕਹਿੰਦੀ ਆ, ਮੈਂ ਨਹੀਂ ਉੱਥੇ ਜਾਣਾ, ਉਹਨੇ ਤਾਂ ਮੈਨੂੰ ਬੁਲਾਇਆ ਵੀ ਨਹੀਂ। ਉਹ ਮੇਰੇ ਵਿਰੋਧ ਉਹ ਗੱਲਾਂ ਕਰ ਰਹੀ ਸੀ ਜਿਹੜੀਆਂ ਸੁਣਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਮੈਂ ਸੋਚਿਆ, ਕਰ ਲੋ ਘਿਓ ਨੂੰ ਭਾਂਡਾ, ਖਾ ਲੋ ਇਹਨਾਂ 'ਤੇ ਤਰਸ। ਅਸਲ 'ਚ ਤੀਵੀਂ ਬੰਦੇ ਅੰਦਰਲੇ ਸ਼ੈਤਾਨ ਨੂੰ ਪਿਆਰ ਕਰਦੀ ਆ। ਬਾਪੂ ਨੇ ਇੱਕ ਦੋ ਬੰਦਿਆਂ ਰਾਹੀਂ ਗੱਲ ਉਹਦੇ ਮਾਪਿਆਂ ਤੱਕ ਤੋਰੀ। ਉਹ ਕਹਿੰਦੇ, ਅਸੀਂ ਤਾਂ ਫੈਸਲਾ ਕਰਨਾ। ਸਾਕ ਸੰਬੰਧੀ ਕਹਿੰਦੇ, ਜਾ ਕੇ ਅਮਨ ਨੂੰ ਲੈ ਆ, ਗੁੱਸੇ ਗਿਲੇ ਤਾਂ ਪਤੀ ਪਤਨੀ 'ਚ ਹੁੰਦੇ ਰਹਿੰਦੇ ਨੇ। ਬਾਪੂ ਬਹੁਤਾ ਜ਼ੋਰ ਪਾ ਕੇ ਕਹਿੰਦਾ, ਜਾ ਮੇਰਾ ਸ਼ੇਰ, ਆਪਣੇ ਸ਼ਰੀਕੇ 'ਚ ਨੱਕ ਨਹੀਂ ਰਹਿਣੀ। ਜੇ ਕੁੜੀ ਤਿੜਫਿੜ ਕਰੇ ਤਾਂ ਬਾਹੋਂ ਫੜ ਕੇ ਮੋਟਰਸਾਈਕਲ 'ਤੇ ਬਿਠਾ ਲਿਆਈਂ। ਮੈਂ ਮੋਟਰਸਾਈਕਲ 'ਤੇ ਸਹੁਰੀਂ ਗਿਆ। ਸਬੱਬੀ ਅਮਨ ਇਕੱਲੀ ਘਰੇ ਸੀ। ਉਹ ਮੇਰੇ ਨਾਲ ਸਿੱਧੇ ਮੂੰਹ ਨਾ ਬੋਲੀ, ਨਾ ਚਾਹ ਨਾ ਪਾਣੀ। ਐਨੇ ਨੂੰ ਫੂ ਫੂ ਕਰਦੀ ਬਾਹਰੋਂ ਮੇਰੀ ਸੱਸ ਆ ਗਈ। ਜਿਹੜੀ ਸੱਸ ਸਿਰ ਪਲੋਸਦੀ ਨਹੀਂ ਸੀ ਥੱਕਦੀ, ਉਹ ਭੁਸਰੀ ਫਿਰੇ। ਮੈਂ ਉਹਦੇ ਪੈਰੀਂ ਹੱਥ ਲਾਏ, ਉਹਨੇ ਨਾ ਸਿਰ 'ਤੇ ਹੱਥ ਰੱਖਿਆ ਨਾ ਅਸੀਸ ਦਿੱਤੀ। ਬੀਬੀ ਜੀ, ਮੈਂ ਅਮਨ ਨੂੰ ਲੈ ਕੇ ਜਾਣਾ, ਸਹਿਮੇ ਜਿਹੇ ਨੇ ਕਿਹਾ। ਲੈ ਤਾਂ ਜਾਂਦਾ ਭਾਈ, ਪਰ ਤੂੰ ਲਿਜਾਣ ਵਾਲੀ ਕੋਈ ਗੱਲ ਕਰੀ ਨਹੀਂ।
ਉਹ ਰੁੱਖੇਪਣ ਨਾਲ ਬੋਲੀ। ਸੱਸ ਸ਼ਾਇਦ ਬਾਹਰੋਂ ਬੰਦੇ ਦੇਖਣ ਚਲੀ ਗਈ। ਮੈਂ ਰਸੋਈ 'ਚ ਮੈਥੋਂ ਟਲਦੀ ਫਿਰਦੀ ਅਮਨ ਕੋਲ ਚਲਿਆ ਗਿਆ। ਉਹਨੂੰ ਬਾਹੋਂ ਫੜ ਕੇ ਕਿਹਾ, ਚੱਲ ਤਿਆਰ ਹੋ। ਉਹਨੇ ਬਾਂਹ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਛੱਡੀ ਨਾ। ਉਹਨੇ ਤਾੜ ਕਰਦਾ ਥੱਪੜ ਮੇਰੇ ਮਾਰਿਆ। ਮੈਨੂੰ ਯਕੀਨ ਨਾ ਆਵੇ, ਜਿਹਨੂੰ ਮੈਂ ਮਾਸੂਮ ਸਮਝਿਆ, ਜਿਹਤੇ ਇੰਨਾ ਤਰਸ ਖਾਧਾ ਸੀ, ਉਹਨੇ ਇਹ ਸਭ ਕੁਝ ਕੀਤਾ। ਮੈਂ ਗੁੱਸੇ 'ਚ ਭਰੇ ਪੀਤੇ ਨੇ ਮੋਟਰਸਾਈਕਲ ਚੁੱਕਿਆ, ਅੱਗੇ ਸੱਸ ਆ ਖੜ੍ਹੀ। ਕਹਿੰਦੀ, ਇਹ ਨਾ ਚੁੱਕ ਭਾਈ, ਇਹ ਸਾਡਾ ਦਿੱਤਾ ਹੋਇਆ। ਮੈਂ ਬੱਸ ਅੱਡੇ 'ਤੇ ਜਾ ਕੇ ਬੱਸ ਚੜ੍ਹ ਗਿਆ। ਰਿਸ਼ਤੇਦਾਰਾਂ ਦੇ ਸਮਝੌਤੇ ਕਰਾਉਣ 'ਤੇ ਵੀ ਗੱਲ ਨਾ ਬਣੀ। ਫਿਰ ਪੰਚਾਇਤਾਂ ਇਕੱਠੀਆਂ ਹੋਈਆਂ, ਉਹ ਸਮਾਨ ਚੁੱਕ ਕੇ ਲੈ ਗਏ। ਵਿਆਹ 'ਤੇ ਹੋਇਆ ਖਰਚਾ ਵੀ ਲੈ ਗਏ। ਸਾਰੀ ਗਲਤੀ ਮੇਰੀ ਸੀ, ਮੇਰੀ ਸੋਚ ਏ ਗਲਤ ਆ ਬਈ ਮਨ ਮਿਲਿਆਂ ਦੇ ਮੇਲੇ ਹੁੰਦੇ ਨੇ। ਪਹਿਲਾਂ ਦਿਲਾਂ ਦਾ ਰਿਸ਼ਤਾ ਹੋਣਾ ਚਾਹੀਦਾ, ਸਰੀਰਾਂ ਦਾ ਫੇਰ ਹੋਜੂ। ਹੁਣ ਸੋਚਦਾ ਏਂ ਕੀ ਰੱਖਿਆ ਪਿਆਰ ਵਿਆਰ 'ਚ। ਲੋਕਾਂ ਨੇ ਮੇਰੀ ਜਾਨ ਲੈਣੀ ਕਰ ਲਈ। ਉਹਨਾਂ ਦੀਆਂ ਨਜ਼ਰਾਂ ਹਥੇਲੀ 'ਚ ਲੱਗੀ ਛਿੱਲਤ ਵਾਂਗ ਚੁੱਭਦੀਆਂ ਨੇ। ਉਹ ਮੇਰਾ ਮਖੌਲ ਉਡਾਉਂਦੇ ਨੇ। ਤੀਵੀਂ ਅੰਨ ਦੀ ਭੁੱਖੀ ਨਹੀਂ ਹੁੰਦੀ। ਅੰਨ ਤਾਂ ਕੁੜੀ ਦੇ ਬਾਪ ਦੇ ਘਰੇ ਬਥੇਰਾ ਹੁੰਦਾ, ਭਾਵੇਂ ਸਾਰੀ ਉਮਰ ਬਿਠਾ ਕੇ ਖਿਲਾਈ ਜਾਵੇ। ਜੇ ਤੇਰੇ ਅੱਲੇ-ਪੱਲੇ ਕੁਝ ਨਹੀਂ ਸੀ ਤਾਂ ਕਾਹਨੂੰ ਵਿਆਹ ਦਾ ਪੰਗਾ ਲੈਣਾ ਸੀ? ਫੋੜ, ਤੂੰ ਕੁਝ ਕੀਤਾ ਨਹੀਂ। ਇਹ ਕੰਮ ਤਾਂ ਸਿੱਧਰਾ ਬੰਦਾ, ਜਿਹਨੂੰ ਦੂਨ ਦੁਨੀਆ ਦਾ ਵੀ ਪਤਾ ਨਾ ਹੋਵੇ, ਜਿਹਨੂੰ ਕੁਝ ਵੀ ਨਾ ਕਰਨਾ ਆਉਂਦਾ ਹੋਵੇ, ਉਹ ਵੀ ਕਰ ਲੈਂਦਾ। ਉਹ ਮੇਰੇ 'ਤੇ ਬਹੁਤ ਹੱਸਦੇ। ਹੁਣ ਜੇ ਮੈਂ ਲੋਕਾਂ ਨੂੰ ਦੱਸਦਾਂ, ਊਂ ਤਾਂ ਤੀਵੀਂ ਦੇਵਤਾ ਭਾਲਦੀ ਆ, ਪਰ ਪਿਆਰ ਆਦਮੀ ਦੇ ਅੰਦਰਲੇ ਰਾਖਸ਼ ਨੂੰ ਕਰਦੀ ਆ, ਤਾਂ ਬਹੁਤੇ ਸਿਆਣਿਆਂ ਨੇ ਮੇਰੀ ਅਕਲ 'ਤੇ ਹੋਰ ਹੱਸਣਾ ਸੀ। ਤਾਂ ਹੀ ਤਾਂ ਮੈਂ ਕਹਿਨਾਂ ਕਿ ਤੀਵੀਂ ਦੇ ਦਿਮਾਗ ਨਹੀਂ ਹੁੰਦਾ। ਪਰ ਜੈਲੋ ਚਾਚੀ ਕਹਿੰਦੀ ਹੁੰਦੀ ਆ, ਔਰਤ ਤਾਂ ਪਿਆਰ ਦੇ ਦੋ ਬੋਲਾਂ ਦੀ ਭੁੱਖੀ ਹੁੰਦੀ ਐ, ਤੈਨੂੰ ਉਹਨੂੰ ਪਿਆਰ ਜਤਾਉਣਾ ਨਹੀਂ ਆਇਆ। ਪੁੰਨ ਖੱਟਣ ਵਾਲੀ ਗੱਲ ਸੁਣ ਲਓ, ਤੁਹਾਨੂੰ ਯਕੀਨ ਹੋ ਜੂ ਬਈ ਸੱਚੀਂ ਤੀਵੀਂ ਦੇ ਦਿਮਾਗ ਨਹੀਂ ਹੁੰਦਾ। ਕਈ ਪਾਪ ਵੀ ਉਹਨੂੰ ਪੁੰਨ ਲੱਗ ਸਕਦੇ ਨੇ। ਸਾਡੇ ਬਾਪੂ ਨੂੰ ਲੋਕ ਕੈਲਾ ਜੁਗਤੀ ਕਹਿੰਦੇ ਨੇ। ਕਹਿੰਦੇ ਪਤਾ ਨਹੀਂ ਕੈਲੇ ਨੇ ਕਿਹੜੀ ਜੁਗਤ ਨਾਲ ਧੀਰੇ ਅਮਲੀ ਦੀ ਤੀਵੀਂ ਜੈਲੋ ਨੂੰ ਵੱਸ ਕੀਤਾ ਹੋਇਆ। ਜੈਲੇ ਦੇ ਜਵਾਕਾਂ ਦੀ ਮਾਂ ਸੀ। ਸਾਰੇ ਪਿੰਡ 'ਚੋਂ ਸੁਨੱਖੀ। ਉਹਦਾ ਨਖਰਾ ਬੜਾ ਮਸ਼ਹੂਰ। ਦੁਨੀਆ ਕਹਿੰਦੀ ਇਹ ਤੇਰੀ ਛੋਟੀ ਮਾਂ ਏ। ਸਾਨੂੰ ਉਹ ਵਿਓ ਵਰਗੀ ਲੱਗਦੀ। ਸਾਨੂੰ ਲੱਗਦਾ ਬਾਪੂ ਨੇ ਉਹਨੂੰ ਨਹੀਂ, ਸਗੋਂ ਉਹਨੇ ਬਾਪੂ ਨੂੰ ਵੱਸ 'ਚ ਕੀਤਾ ਹੋਇਆ। ਉਹ ਸਾਨੂੰ ਲੁੱਟ-ਲੁੱਟ ਕੇ ਖਾ ਰਹੀ ਸੀ। ਬਾਪੂ ਸਵੇਰੇ ਟਰੈਕਟਰ ਲੈ ਕੇ ਗੋਰੇ ਖੂਹ 'ਤੇ ਚਲਿਆ ਜਾਂਦਾ, ਚਾਹ ਬਣਾਉਣ ਲਈ ਦੁੱਧ ਵੀ ਲੈ ਜਾਂਦਾ। ਚਾਹ ਪੱਤੀ ਤੇ ਮਿੱਠਾ ਉੱਥੇ ਹੀ ਹੁੰਦੇ। ਜੈਲੋ ਸਵੇਰੇ ਹੀ ਘਰ ਦੇ ਕੰਮ ਨਿਬੇੜ ਕੇ ਆਪਣੀ ਦਾਤੀ ਪੱਲੀ ਚੁੱਕ ਕੇ ਮੋਟਰ 'ਤੇ ਚਲੀ ਜਾਂਦੀ। ਜੈਲੋ ਚਾਹ ਬਣਾਉਂਦੀ, ਦੋਵੇਂ ਪੀਂਦੇ। ਮਾਂ ਦੀ ਬਣਾਈ ਚਾਹ ਤਾਂ ਕਦੇ ਮੇਰੇ ਬਾਪੂ ਨੂੰ ਪਸੰਦ ਹੀ ਨਹੀਂ ਸੀ ਆਈ। ਸ਼ਾਮ ਨੂੰ ਟਰੈਕਟਰ ਪਿੱਛੇ ਪਾਈ ਛੋਟੀ ਟਰਾਲੀ ਪਸ਼ੂਆਂ ਲਈ ਹਰਾ ਚਾਰਾ ਲੈ ਆਉਂਦਾ। ਲੋਕ ਜੈਲੋ ਨੂੰ ਧੀਰੇ ਅਮਲੀ ਦੀ ਤੀਵੀਂ ਨਹੀਂ, ਕੈਲੇ ਜੁਗਤੀ ਦੀ ਜੈਲੋ ਕਹਿੰਦੇ ਸੀ।
ਉਹ ਹਰ ਸਮੇਂ ਖਿੜੀ ਰਹਿੰਦੀ। ਮੈਂ ਕਦੇ ਉਹਦੇ ਮੱਥੇ 'ਤੇ ਵੱਟ ਨਹੀਂ ਸੀ ਦੇਖਿਆ। ਲੋਕ ਉਹਦੀਆਂ ਬਹੁਤ ਗੱਲਾਂ ਬਣਾਉਂਦੇ, ਪਰ ਉਹ ਲੋਕਾਂ ਨੂੰ ਆਪਣੀ ਜੁੱਤੀ ਦੀਆਂ ਨੋਕਾਂ ਸਮਝਦੀ। ਸਵੇਰੇ ਉਹ ਆਪਦੇ ਘਰੇ ਕੰਮ ਕਰਕੇ ਜਾਂਦੀ, ਫਿਰ ਸਾਰਾ ਦਿਨ ਬਾਪੂ ਨਾਲ ਖੇਤਾਂ 'ਚ ਕੰਮ ਕਰਾਉਂਦੀ। ਹੋਰ ਤਾਂ ਹੋਰ ਬਾਪੂ ਉਹਨੂੰ ਪਤਾ ਨਹੀਂ ਕੀ ਕੀ ਦਿੰਦਾ। ਸ਼ਾਮ ਨੂੰ ਘਰ ਜਾਣ ਲੱਗੀ ਮੋਟਰ 'ਤੇ ਬੀਜੀਆਂ ਸਬਜ਼ੀਆਂ, ਸਾਗ, ਬਾਲਣ ਤੇ ਆਪਣੇ ਪਸ਼ੂਆਂ ਲਈ ਹਰੇ ਚਾਰੇ ਭਰੀ ਜ਼ਰੂਰ ਲੈ ਕੇ ਜਾਂਦੀ। ਧੀਰਾ ਅਮਲੀ ਜੈਲੋ ਤੋਂ ਬਹੁਤ ਡਰਦਾ ਸੀ। ਕਦੇ ਇਸ ਰਿਸ਼ਤੇ ਬਾਰੇ ਉੱਚਾ ਨੀਵਾਂ ਨਾ ਬੋਲਦਾ। ਮੇਰੀ ਮਾਂ ਸ਼ਾਇਦ ਬਾਪੂ ਦੇ ਛਿੱਤਰਾਂ ਦੀ ਕੁੱਟ ਤੋਂ ਡਰਦੀ। ਜੇ ਉਹਦੇ ਮੂੰਹੋਂ ਕੋਈ ਗੱਲ ਨਿਕਲ ਜਾਂਦੀ ਤਾਂ ਸ਼ਾਮ ਨੂੰ ਸ਼ਰਾਬ ਪੀ ਕੇ ਬਾਪੂ ਉਹ 'ਤੇ ਗਾਲ੍ਹਾਂ ਦਾ ਮੀਂਹ ਵਰ੍ਹਾ ਦਿੰਦਾ। ਮੈਨੂੰ ਇਹ ਰਿਸ਼ਤਾ ਜ਼ਹਿਰ ਵਰਗਾ ਲੱਗਦਾ ਸੀ, ਪਰ ਮੈਂ ਕਦੇ ਆਪਣੇ ਮੂੰਹੋਂ ਕੁਝ ਨਹੀਂ ਸੀ ਕਿਹਾ। ਪਰ ਮਾਂ ਨੂੰ ਗਾਲ੍ਹਾਂ ਕੱਢਣ ਤੇ ਕੁੱਟਣ 'ਤੇ ਨਾ ਕਦੀ ਬਾਪੂ 'ਤੇ ਗੁੱਸਾ ਆਇਆ, ਨਾ ਮਾਂ 'ਤੇ ਤਰਸ। ਦੁਪਹਿਰ ਦੀ ਰੋਟੀ ਕਿਸੇ ਨਾ ਕਿਸੇ ਹੱਥ ਮੋਟਰ 'ਤੇ ਭੇਜ ਦਿੰਦੀ ਜਾਂ ਬਾਪੂ ਸਾਈਕਲ 'ਤੇ ਆ ਕੇ ਲੈ ਜਾਂਦਾ। ਜੈਲੋ ਤੇ ਬਾਪੂ ਤੂਤਾਂ ਦੀ ਛਾਵੇਂ ਬੈਠ ਕੇ ਇਕੱਠੇ ਖਾਂਦੇ। ਮੇਰੀ ਡਿਊਟੀ ਢਾਬ ਵਾਲੇ ਖੂਹ 'ਤੇ ਹੁੰਦੀ। ਮੈਂ ਉੱਥੇ ਫਸਲ ਪਾਲਦਾ। ਉਸ ਦਿਨ ਦੁਪਹਿਰ ਦੀ ਰੋਟੀ ਲੈ ਕੇ ਮੈਂ ਮੋਟਰ 'ਤੇ ਚਲਿਆ ਗਿਆ। ਜੈਲੋ, ਜਿਹਨੂੰ ਲੋਕ ਮੇਰੀ ਛੋਟੀ ਮਾਂ ਵੀ ਕਹਿੰਦੇ ਨੇ, ਸਬਜ਼ੀਆਂ ਗੁੱਡ ਰਹੀ ਸੀ। ਮੋਟਰ ਚੱਲ ਰਹੀ ਸੀ। ਕਣਕ ਨੂੰ ਪਾਣੀ ਪੈ ਰਿਹਾ ਸੀ। ਬਾਪੂ ਕਣਕ ਦੇ ਕਿਆਰੀ ਨੂੰ ਪਾਣੀ ਛੱਡਣ ਗਿਆ ਹੋਇਆ ਸੀ। ਜੈਲੋ ਚਾਚੀ ਸਬਜ਼ੀ ਦੀ ਗੋਡੀ ਛੱਡ ਕੇ ਮੋਟਰ ਕੋਲ ਤੁਰ ਆਈ। ਮੋਟਰ ਦੇ ਔਲੂ 'ਚੋਂ ਹੱਥ ਧੋ ਕੇ ਮੇਰੇ ਵੱਲ ਤੁਰ ਆਈ। ਮੈਂ ਸੋਚ ਰਿਹਾ ਸੀ ਕਿ ਜੈਲੋ ਕੰਮ ਤਾਂ ਬਾਪੂ ਨਾਲੋਂ ਵੀ ਵੱਧ ਕਰਦੀ ਆ, ਪਰ ਸਾਨੂੰ ਲੱਗੀ ਜਾਂਦਾ ਬਈ ਉਹ ਸਾਨੂੰ ਖਾ ਰਹੀ ਆ। ਮੈਂ ਉਹਨੂੰ ਰੋਟੀ ਫੜਾ ਕੇ ਛੇਤੀ ਮੁੜਨਾ ਚਾਹੁੰਦਾ ਸੀ। ਜਦੋਂ ਦਾ ਘਰੋਂ ਸਮਾਨ ਚੁੱਕਿਆ ਗਿਆ ਸੀ, ਮੈਂ ਲੋਕਾਂ ਵਿੱਚ ਘੱਟ ਹੀ ਖੜ੍ਹਦਾ। ਪਤਾ ਨਹੀਂ ਕਿਹੜਾ ਚੁੱਭਵੀਂ ਗੱਲ ਕਹਿ ਦੇਵੇ। ਗੱਲਾਂ ਸੁਣਨ ਨਾਲੋਂ ਇਹਨਾਂ ਤੋਂ ਪਰੇ ਹੀ ਰਹੋ। ਵੇ ਚੰਗਾ ਕੀਤਾ ਟਾਈਮ ਸਿਰ ਆ ਗਿਆ, ਭੁੱਖੇ ਢਿੱਡ ਚੂਹੇ ਨੱਚਦੇ ਨੇ, ਜੈਲੋ ਹੱਸਦੀ ਬੋਲੀ। ਉਹ ਹਰ ਚੀਜ਼ 'ਤੇ ਆਪਣਾ ਹੱਕ ਸਮਝਦੀ ਸੀ ਜੋ ਬਾਪੂ ਦੀ ਹੋਵੇ। ਤੂਤ ਦੀ ਛਾਵੇਂ ਸਾਫ਼ ਜਿਹੀ ਥਾਂ 'ਤੇ ਬੈਠ ਗਈ। ਬੈਠਣ ਲੱਗੀ ਨੇ ਕਿਹਾ, ਹਾਏ ਵੇ ਰੱਬਾ ਚੁੱਕ ਲਾ। ਮੈਨੂੰ ਕਹਿਣ ਲੱਗੀ, ਵੇ ਪੁੱਤ, ਮੈਂ ਤਾਂ ਬਾਹਲੀ ਓ ਦੁਖੀ ਆਂ। ਔਂਤਰੇ ਡਾਕਟਰ ਤੋਂ ਟੀਕਾ ਵੀ ਲਵਾ ਲਿਆ, ਠੀਕ ਨਹੀਂ ਹੋਈ। ਵੇ ਪੁੱਤ, ਤੂੰ ਹੀ ਪੁੰਨ ਖੱਟ ਦੇ। ਕੀ? ਮੈਂ ਬੇਰੁਖੀ ਨਾਲ ਉਹਦੇ ਵੱਲ ਦੇਖਿਆ। ਸਮਝ ਗਿਆ ਸੀ ਕਿ ਉਹ ਮੈਥੋਂ ਕੀ ਕੰਮ ਲੈਣਾ ਚਾਹੁੰਦੀ ਆ। ਪਿੰਡ ਵਾਲੇ ਡਾਕਟਰ ਤੋਂ ਉਹਨੂੰ ਆਰਾਮ ਨਹੀਂ ਆਇਆ, ਹੁਣ ਕਹੂਗੀ ਟਰੈਕਟਰ 'ਤੇ ਸ਼ਹਿਰ ਵਾਲੇ ਡਾਕਟਰ ਕੋਲ ਲੈ ਜਾ। ਪਰ ਮੈਂ ਉਸ ਨਾਲ ਜਾਣਾ ਨਹੀਂ ਸੀ ਚਾਹੁੰਦਾ। ਹੁਣੇ ਤਾਂ ਚੰਗੀ ਭਲੀ ਖੇਤ 'ਚ ਕੰਮ ਕਰ ਰਹੀ ਸੀ। ਉਹ ਮਿੰਨਾ ਜਿਹਾ ਮੁਸਕਰਾਈ। ਉਹਦੀਆਂ ਗੋਰੀਆਂ ਗੱਲ੍ਹਾਂ 'ਤੇ ਲਾਲੀ ਝਲਕ ਰਹੀ ਸੀ। ਅੱਖਾਂ ਮਸ਼ਾਲ ਵਾਂਗ ਮੱਚ ਰਹੀਆਂ ਸੀ।
ਮੈਨੂੰ ਉਹਦਾ ਮੁਸਕਰਾਉਣਾ ਚੰਗਾ ਨਾ ਲੱਗਾ। ਮੈਨੂੰ ਉਹਦੇ ਠੀਕ ਹੋਣ ਜਾਂ ਬਿਮਾਰ ਹੋਣ ਨਾਲ ਕੋਈ ਮਤਲਬ ਨਹੀਂ ਸੀ। ਮੈਂ ਸਾਈਕਲ ਵੱਲ ਨੂੰ ਤੁਰ ਪਿਆ, ਬਿਨਾਂ ਹਾਂ-ਨਾਂਹ ਕਰੇ। ਮੇਰੀ ਨਾਂਹ ਹੀ ਸੀ। ਬਾਪੂ ਕਣਕ ਦੇ ਅਗਲੇ ਕਿਆਰੇ ਨੂੰ ਨੱਕਾ ਮੋੜ ਕੇ ਆ ਗਿਆ। ਉਹਨੇ ਕਹੀ ਮੋਢੇ ਤੋਂ ਲਾਹ ਕੇ ਰੱਖ ਦਿੱਤੀ। ਔਲੂ ਤੋਂ ਬਾਹਰ ਚੱਲਦੇ ਪਾਣੀ ਨਾਲ ਲੱਤਾਂ ਧੋਤੀਆਂ। ਬਾਹਾਂ ਤੇ ਮੂੰਹ ਧੋ ਕੇ ਤੂਤ ਦੀ ਟਾਹਣੀ 'ਤੇ ਟੰਗਿਆ ਪਜਾਮਾ ਝਾੜ ਕੇ ਤੇੜ 'ਚ ਪਾ ਲਿਆ। ਮੇਰੇ ਵੱਲ ਕੁਝ ਨਹੀਂ ਬੋਲਿਆ। ਮੇਰੇ ਨਾਲ ਉਹ ਉਦੋਂ ਦਾ ਨਹੀਂ ਸੀ ਬੋਲਦਾ ਜਦੋਂ ਦੀ ਅਮਨ ਘਰੋਂ ਗਈ ਸੀ। ਜੈਲੋ, ਤੁਸੀਂ ਬੈਠੋ, ਮੈਂ ਸਾਈਕਲ 'ਤੇ ਸੁਸਾਇਟੀ ਜਾ ਕੇ ਆਉਣਾ, ਯੂਰੀਆ ਰੇਹ ਆਇਆ ਹੋਇਆ, ਅੰਗੂਠਾ ਲਾ ਕੇ ਆਉਣਾ, ਰਿਓ ਕਟਾਣਾ। ਬਾਪੂ ਨੇ ਮੈਨੂੰ ਸੁਣਾ ਕੇ ਜੈਲੋ ਨੂੰ ਕਿਹਾ। ਮੈਨੂੰ ਬਾਪੂ 'ਤੇ ਕੌੜ ਜਿਹੀ ਚੜ੍ਹੀ। ਮੈਨੂੰ ਸਿੱਧਾ ਵੀ ਤਾਂ ਆਖ ਸਕਦਾ ਸੀ। ਜੈਲੋ ਮੁਸਕਰਾਈ ਤੇ ਉਹ ਜਾਣਦੀ ਸੀ ਕਿ ਉਸ ਕੋਲ ਖੜ੍ਹਾ ਮੈਂ ਸਭ ਕੁਝ ਸੁਣ ਰਿਹਾਂ। ਮੈਂ ਸਾਈਕਲ ਕੋਲੋਂ ਪਰ੍ਹਾਂ ਨੂੰ ਤੁਰ ਪਿਆ। ਤੂਤ ਦੀ ਛਾਵੇਂ ਜਾ ਕੇ ਖੜ੍ਹ ਗਿਆ। ਬਾਪੂ ਨੇ ਸਾਈਕਲ ਚੁੱਕਿਆ ਤੇ ਬਾਪੂ ਤੇ ਜੈਲੋ ਦੀਆਂ ਅੱਖਾਂ ਮਿਲੀਆਂ। ਬਾਪੂ ਦਾ ਮੂੰਹ ਤਾਂ ਮੈਂ ਦੇਖਿਆ ਨਹੀਂ। ਜੈਲੋ ਗੁੱਝੇ ਜਿਹੇ ਢੰਗ ਨਾਲ ਮੁਸਕਰਾਈ। ਉਹ ਸਾਈਕਲ 'ਤੇ ਚੜ੍ਹ ਕੇ ਬੋਲਿਆ, ਮੈਂ ਆਇਆ ਹੁਣੇ ਅੰਗੂਠਾ ਲਾ ਕੇ, ਰੋਟੀ ਆ ਕੇ ਖਾਂਦੇ ਆਂ। ਮੈਂ ਸੋਚਣ ਲੱਗਾ ਕਿ ਦੋਵੇਂ ਇੱਕ ਦੂਜੇ ਨੂੰ ਕਿੰਨਾ ਸਮਝਦੇ ਨੇ। ਅੱਖਾਂ-ਅੱਖਾਂ 'ਚ ਪਤਾ ਨਹੀਂ ਕੀ-ਕੀ ਗੱਲਾਂ ਕਰ ਲੈਂਦੇ ਨੇ। ਕਦੇ ਮੈਂ ਵੀ ਚਾਹਿਆ ਸੀ ਕਿ ਮੈਂ ਤੇ ਅਮਨ ਵੀ ਇੱਕ ਦੂਜੇ ਨੂੰ ਇੰਨਾ ਹੀ ਸਮਝੀਏ। ਜੈਲੋ ਕਹਿਣ ਲੱਗੀ, ਵੇ ਪੁੱਤ, ਮੈਂ ਤਾਂ ਬਾਹਲੀ ਔਖੀ ਆਂ, ਮੇਰਾ ਇੱਕ ਕੰਮ ਕਰ ਦੇ। ਮੈਂ ਪੁੱਛਿਆ, ਕੀ? ਹੁਣ ਸਾਈਕਲ ਆਉਣ ਤੱਕ ਮੈਨੂੰ ਉਹਦੇ ਕੋਲ ਬੈਠਣਾ ਪੈਣਾ ਸੀ। ਉਹਦੀਆਂ ਗੱਲਾਂ ਵੀ ਸੁਣਨੀਆਂ ਪੈਣੀਆਂ ਸੀ। ਫਿਰ ਮੈਂ ਢਾਬ ਵਾਲੀ ਮੋਟਰ 'ਤੇ ਜਾਣਾ ਸੀ। ਔਂਤਰੇ ਦੀ ਧਰ ਚੜ੍ਹੀ ਹੋਈ ਆ, ਉਤਾਂਹ ਜਾ ਕੇ ਦਿਲ 'ਚ ਵੜੀ ਪਈ ਆ। ਮੇਰੀ ਧਰ ਕੱਢ ਦੇ ਹਾੜੇ ਮੇਰਾ ਪੁੱਤ। ਮੈਂ ਮਰਦੀ ਜਾਂਦੀ ਆਂ। ਜੇ ਮੈਨੂੰ ਕੁਝ ਹੋ ਗਿਆ, ਮੇਰੇ ਜਵਾਕ ਰੁਲ ਜਾਣਗੇ। ਵੇ ਪੁੱਤ, ਦੁਨੀਆ ਦਾ ਸਾਰੇ ਰੰਗ ਰਸ ਸਾਰੇ ਤੀਵੀਂ ਕਰਕੇ ਹੀ ਨੇ। ਤੇਰੀ ਜ਼ਿੰਦਗੀ 'ਚੋਂ ਅਮਨ ਚਲੀ ਗਈ, ਸਾਰੇ ਰੰਗ ਰਸ ਮੁੱਕ ਗਏ। ਮੈਂ ਕਿਹਾ, ਤੁਸੀਂ ਅਮਰਵੇਲ ਦੇਖੀ ਆ? ਉਹਦੀ ਜੜ੍ਹ ਨਹੀਂ ਹੁੰਦੀ। ਜਿੱਡੇ ਮਰਜ਼ੀ ਦਰੱਖਤ 'ਤੇ ਸੁੱਟ ਦੋ, ਉਹਦਾ ਸਾਰਾ ਰਸ ਪੀ ਜਾਂਦੀ ਆ। ਉਹਦੇ ਰਸ ਨਾਲ ਆਪ ਫੁੱਲਦੀ ਫੈਲਦੀ ਆ। ਇਹੀ ਕੰਮ ਤੀਵੀਂ ਦਾ। ਪਹਿਲਾਂ ਬੰਦੇ ਨੂੰ ਮਾਰ ਲੈਂਦੀ ਆ, ਫਿਰ ਆਪ ਮਰਦੀ ਆ। ਉਹ ਬੋਲੀ, ਚੰਗਾ, ਫਿਰ ਮੇਰੀ ਧਾਰ ਕੱਢ ਦੇ। ਮੈਨੂੰ ਨਹੀਂ ਕੱਢਣੀ ਆਉਂਦੀ। ਮੈਂ ਬੇਰੁਖੀ ਨਾਲ ਕਿਹਾ, ਵੇ ਕੱਢਣ ਨੂੰ ਕੀ ਫਾਰਸੀ ਪੜ੍ਹਨੀ ਆ? ਚੱਲ ਮੈਂ ਦੱਸਦੀ ਆਂ। ਆ ਜਾ ਸ਼ੇਰ ਬਣ ਕੇ, ਪੁੰਨ ਖੱਟ ਲੈ। ਉਹ ਮੇਰੀ ਬਾਂਹ ਫੜ ਕੇ ਲੈ ਤੁਰੀ। ਅਸੀਂ ਮੋਟਰ ਵਾਲੇ ਕਮਰੇ 'ਚ ਚਲੇ ਗਏ। ਰੇਹ ਦੇ ਥੈਲਿਆਂ ਦੀ ਪੱਲੀ ਵਿਛਾ ਲਈ। ਕਾਣਸ 'ਤੇ ਪਈ ਸਰ੍ਹੋਂ ਦੀ ਤੇਲ ਦੀ ਸ਼ੀਸ਼ੀ ਕੋਲ ਰੱਖ ਲਈ। ਉਹ ਪੱਲੀ 'ਤੇ ਪੈ ਗਈ। ਗੋਰੇ ਢਿੱਡ ਤੋਂ ਪੱਲਾ ਚੁੱਕ ਲਿਆ।
ਉਹ ਸਮਝਾਉਣ ਲੱਗੀ, "ਸੰਗ ਨਾ, ਐਂ ਕਰ, ਸਰ੍ਹੋਂ ਦਾ ਤੇਲ ਹੱਥਾਂ 'ਤੇ ਮਲ ਕੇ ਥੋੜ੍ਹੇ ਜਿਹੇ ਤੁਪਕੇ ਤੁੰਨ 'ਚ ਪਾ ਲੈ, ਫਿਰ ਉੱਪਰੋਂ ਹੇਠਾਂ ਨੂੰ ਪੋਲਾ-ਪੋਲਾ ਮਲੀ ਜਾ।" ਮੈਂ ਜਕਦਾ-ਜਕਦਾ ਉਹਦਾ ਹੁਕਮ ਮੰਨਣ ਲੱਗਾ, ਜਿਵੇਂ ਉਹਨੇ ਮੇਰੇ 'ਤੇ ਕੋਈ ਜਾਦੂ ਕਰ ਦਿੱਤਾ ਹੋਵੇ, ਆਪਣੇ ਵੱਸ 'ਚ ਕਰ ਲਿਆ ਹੋਵੇ। "ਵੇ ਬਹੁਤਾ ਈ ਰਾਮ ਆਉਂਦਾ ਤੇਰੇ ਹੱਥਾਂ 'ਚ ਤਾਂ ਜਾਦੂ ਆ," ਕਹਿ ਕੇ ਉਹ ਅੱਖਾਂ ਮੀਚ ਕੇ ਪੈ ਗਈ। ਉਹ ਕੁਝ ਨਾ ਕੁਝ ਬੋਲਦੀ ਗਈ, ਮੈਂ ਸੁਣਦਾ ਗਿਆ। ਜਿਵੇਂ-ਜਿਵੇਂ ਕਹਿੰਦੀ ਰਹੀ, ਮੈਂ ਕਰਦਾ ਗਿਆ। "ਖੜ੍ਹ ਜਾ, ਮੈਂ ਹੁਣੇ ਆਈ," ਕਹਿ ਕੇ ਚਾਚੀ ਕਮਰੇ 'ਚੋਂ ਬਾਹਰ ਹੋ ਗਈ। ਕਿੱਧਰੋਂ ਗਸਤੀ ਮਿੰਦਰੋ ਅੰਦਰ ਆ ਗਈ। ਉੱਧਰੋਂ ਮੇਰੇ ਅੰਦਰ ਅੰਦਰਲਾ ਰਾਖਸ਼ ਜਾਗਿਆ ਹੋਇਆ ਸੀ। ਜਦੋਂ ਮਿੰਦਰੋ ਬਾਹਰ ਗਈ ਤਾਂ ਚਾਚੀ ਫੇਰ ਅੰਦਰ ਆ ਗਈ। ਮੇਰਾ ਮੋਢਾ ਥਾਪੜ ਕੇ ਬੋਲੀ, "ਵੇ ਸੱਚ ਦੱਸ, ਬਹੂ ਕਿਉਂ ਭੱਜ ਗਈ? ਤੂੰ ਉਹਨੂੰ ਕੁਝ ਕਿਹਾ ਨਹੀਂ?" ਉਹਨੇ ਮੈਨੂੰ ਨਮੋਸ਼ੀ 'ਚ ਡੁੱਬੇ ਨੂੰ ਪੁੱਛਿਆ। ਮੈਂ ਉਹਦੇ ਨਾਲ ਅੱਖਾਂ ਮਿਲਾ ਨਹੀਂ ਸਕਿਆ। "ਪੁੱਤ, ਕੋਈ ਜਵਾਕ ਜੱਲਾ ਹੋ ਜਾਂਦਾ। ਅਮਨ ਨੇ ਕਿੱਥੇ ਜਾਣਾ ਤੀ? ਹੁਣ ਮੈਂ ਵੀ ਤਾਂ ਜਵਾਕਾਂ ਦੇ ਮੋਹ ਨੂੰ ਅਮਲੀ ਦੇ ਬੈਠੀ ਆਂ।" ਮੇਰੇ ਹੱਥ ਕੰਬਣ ਲੱਗ ਪਏ, ਸਰੀਰ ਜਿਵੇਂ ਝੂਠਾ ਪੈ ਗਿਆ। ਜੈਲੋ ਬੋਲੀ, "ਵੇ ਸੱਚ ਦੱਸਾਂ, ਤੇਰਾ ਬਾਪੂ ਬਹੁਤੀ ਹੱਦ ਕੁ ਮੰਨ ਗਿਆ, ਜਦੋਂ ਦਾ ਆਪਣੇ ਘਰੋਂ ਸਮਾਨ ਚੁੱਕਿਆ ਗਿਆ। ਤੇਰੇ ਬਾਪੂ ਦਾ ਪੱਥਰ ਵਰਗਾ ਜੇਰਾ ਸੀ। ਉਹ ਮੇਰੇ ਕੋਲ ਅੱਖਾਂ ਭਰ ਆਇਆ। ਮੈਥੋਂ ਨਹੀਂ ਉਹਦੀਆਂ ਅੱਖਾਂ 'ਚ ਪਾਣੀ ਦੇਖ ਹੁੰਦਾ। ਮੈਂ ਤਾਂ ਉਦੋਂ ਹੀ ਕਹਿ ਤਾ ਸੀ, ਐਵੇਂ ਕੰਜਰੀ ਨੇ ਇਲਜ਼ਾਮ ਲਾਤਾ ਮੇਰੇ ਪੁੱਤ 'ਤੇ।" ਉਹ ਬੋਲਦੀ-ਬੋਲਦੀ ਪੱਲੀ ਇਕੱਠੀ ਕਰਨ ਲੱਗੀ। "ਜਿਉਂਦਾ ਰਹਿ ਪੁੱਤ, ਤੂੰ ਤਾਂ ਪੁੰਨ ਖੱਟ ਲਿਆ," ਕਹਿ ਕੇ ਉਹਨੇ ਮੇਰਾ ਸਿਰ ਆਪਣੀ ਬੁੱਕਲ 'ਚ ਲੈ ਲਿਆ। ਜਦੋਂ ਅਸੀਂ ਕਮਰੇ 'ਚੋਂ ਬਾਹਰ ਆਏ ਤਾਂ ਬਾਪੂ ਸਾਈਕਲ 'ਤੇ ਸੁਸਾਇਟੀ ਦਾ ਰਿਓ ਕਟਵਾ ਕੇ ਆ ਰਿਹਾ ਸੀ। ਮੈਨੂੰ ਧਰਤੀ ਵੇਲ੍ਹ ਨਾ ਦੇਵੇ। ਜਦੋਂ ਉਹਨੇ ਸਾਈਕਲ ਖੜ੍ਹਾਇਆ, ਮੈਂ ਨੀਵੀਂ ਪਾ ਕੇ ਸਾਈਕਲ ਵੱਲ ਤੁਰ ਪਿਆ। ਜੈਲੋ ਨੇ ਬਾਪੂ ਕੋਲ ਜਾ ਕੇ ਹੌਲੀ ਜਿਹੀ ਕਿਹਾ, "ਜੜ੍ਹਾਂ ਹਰੀਆਂ ਹੋਣ ਲਾਣੇਦਾਰਾ, ਵੰਡ ਕੁਝ।" ਮੈਨੂੰ ਸੁਣ ਗਿਆ। "ਰੋਟੀ ਆਲਾ ਪੌਣਾ ਤਾਂ ਕੁੱਤਾ ਚੁੱਕ ਕੇ ਲੈ ਗਿਆ। ਚੱਲ ਵਧੀਆ ਹੋਇਆ। ਤੂੰ ਐਂ ਕਰ, ਪਿਆਜ਼ ਕੱਟ, ਤਿਆਰੀ ਕਰ, ਮੈਂ ਸ਼ਹਿਰੋਂ ਮੀਟ ਲੈ ਕੇ ਆਉਨਾਂ।" ਮੈਂ ਸਾਈਕਲ 'ਤੇ ਜਾਂਦੇ ਨੇ ਸੁਣਿਆ ਸੀ। ਬਾਪੂ ਦੀ ਆਵਾਜ਼ 'ਚ ਉਤਸ਼ਾਹ ਸੀ। ਮੈਂ ਮਸੀਂ ਘਰ ਜਾ ਕੇ ਮੰਜੀ 'ਤੇ ਡਿੱਗਿਆ। ਕਈ ਦਿਨਾਂ ਬਾਅਦ ਜਦੋਂ ਮੋਟਰ 'ਤੇ ਜਾ ਕੇ ਦੇਖਿਆ ਤਾਂ ਸ਼ਰਾਬ ਦੀਆਂ ਬੋਤਲਾਂ ਦੀ ਪੇਟੀ ਪਈ ਸੀ। ਜ਼ਰੂਰ ਉਸ ਦਿਨ ਬਾਪੂ ਨੇ ਆਪਣੇ ਯਾਰਾਂ ਦੋਸਤਾਂ ਨੂੰ ਪਾਰਟੀ ਕੀਤੀ ਹੋਣੀ ਆ। ਬਾਪੂ ਤੇ ਮਾਂ ਕਦੋਂ ਦੇ ਪੂਰੇ ਹੋ ਗਏ। ਮੈਂ ਵਕਤੋਂ ਪਹਿਲਾਂ ਬੁਢਾਪੇ ਵਿੱਚ ਪੈਰ ਰੱਖ ਲਿਆ। ਜੈਲੋ ਚਾਚੀ ਹਜੇ ਜਿਉਂਦੀ ਆ। ਕਦੇ-ਕਦੇ ਖੂੰਡੀ ਫੜ ਕੇ ਮੇਰੇ ਘਰ ਵੀ ਆ ਜਾਂਦੀ ਆ। ਘਰ ਦਾ ਖਾਨਾ ਖਰਾਬ ਦੇਖ ਕੇ ਮੈਨੂੰ ਚੁੱਲ੍ਹੇ 'ਤੇ ਹੱਥ 'ਤੇ ਦਾੜ੍ਹੀ ਫੂਕਦਾ ਦੇਖ ਕਹਿੰਦੀ ਹੁੰਦੀ ਆ, "ਪੁੱਤ, ਤੇਰਾ ਬਾਪੂ ਤਾਂ ਝੁਰਦਾ ਹੀ ਤੁਰ ਗਿਆ। ਉਹ ਕਹਿੰਦਾ ਹੁੰਦਾ ਸੀ ਕਿ ਉਹ ਪੋਤੇ-ਪੋਤੀਆਂ ਦਾ ਮੂੰਹ ਦੇਖ ਕੇ ਤੁਰੇ। ਪੁੱਤ, ਜਦ ਤੇਰੇ ਬਾਪੂ ਨੂੰ ਮਿਲਣ ਦਾ ਹੌਲ ਜਿਹਾ ਪੈਂਦਾ ਨਾ, ਮੈਂ ਇੱਧਰ ਨੂੰ ਤੁਰ ਪੈਂਦੀ ਆਂ। ਇਹ ਦੁਨੀਆ 'ਤੇ ਜਾਣੀ ਜੀਅ ਜਿਹਾ ਨਹੀਂ ਲੱਗਦਾ। ਮੈਂ ਤਾਂ ਚਾਹੁੰਦੀ ਆਂ, ਜਦੋਂ ਪੂਰਾ ਹੋਇਆ ਤਾਂ ਸੁਨਿਆਰੇ ਦਿਓਂ ਸੋਨੇ ਦੀ ਪੌੜੀ ਬਣਵਾ ਕੇ ਲਿਆਉਂਦਾ, ਉਹਦੇ ਪੈਰਾਂ ਨੂੰ ਸੁਹਾਂਦਾ।"
ਮੈਂ ਸਾਰੇ ਪਿੰਡ ਵਿੱਚ ਦੱਸਦੀ ਫਿਰਦੀ ਵੀ ਪੜੋਤਿਆਂ ਧੋਤਿਆਂ ਵਾਲਾ ਹੋ ਕੇ ਸਵਰਗਾਂ ਨੂੰ ਗਿਆ, ਅਸੀਂ ਉਹਨੂੰ ਸੋਨੇ ਦੀ ਪੌੜੀ ਚੜ੍ਹਾਇਆ। ਵੇ ਪੁੱਤ, ਜਦੋਂ ਮੜੀਆਂ ਕੋਲੋਂ ਲੰਘਦੀ ਆਂ ਨਾ, ਮੈਨੂੰ ਲੱਗਦਾ ਤੇਰਾ ਬਾਪੂ ਜੈਲੋ ਜੈਲੋ ਕਹਿ ਕੇ ਹਾਕਾਂ ਮਾਰਦਾ ਹੋਵੇ। ਮਰਨ ਵੇਲੇ ਜਿੱਥੇ ਬੰਦੇ ਦੀ ਸੁੱਤਾ ਹੋਵੇ, ਉਹ ਭਟਕਦਾ ਰਹਿੰਦਾ। ਵੇ ਪੁੱਤ, ਉਹਦੇ ਤੁਰ ਜਾਣ ਨਾਲ ਮੇਰੀ ਜ਼ਿੰਦਗੀ ਬੇਰਸੀ ਹੋ ਗਈ। ਉਹ ਐਨਕਾਂ ਲਾ ਕੇ ਅੱਖਾਂ ਪੂੰਝਣ ਲੱਗਦੀ, ਮੈਂ ਆਪਣੇ ਪਰਨੇ ਦੇ ਲੜ ਨਾਲ ਉਹਦੇ ਹੰਝੂ ਪੂੰਝਣ ਲੱਗਦਾ। ਮੇਰੇ ਮੂੰਹੋਂ ਨਿਕਲਦਾ, ਮਾਂ, ਤੇਰੇ ਵਰਗੀਆਂ ਮੋਹ ਪਿਆਰ ਦੀਆਂ ਦੇਵੀਆਂ ਤੇ ਸਿਆਣੀਆਂ ਤੀਵੀਆਂ ਦੇ ਸਿਰ ਤੇ ਧਰਤੀ ਖੜ੍ਹੀ ਆ। ਇਸ ਤਰ੍ਹਾਂ ਦੀਆਂ ਰੂਹਾਂ ਦੇ ਰਿਸ਼ਤੇ ਨੂੰ ਸਮਝਣ ਵਾਲੀ ਤੀਵੀਂ ਲਈ ਤਾਂ ਮੈਂ ਸਾਰੀ ਉਮਰ ਤਰਸਦਾ ਰਿਹਾ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਵੱਖਰੀ ਜਿਹੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ।